ਇਸ ਵੇਲੇ ਫਿਰੋਜ਼ਪੁਰ ਦੇ ਰਾਏ ਸਿੱਖ ਭਵਨ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਰਾਏ ਸਿੱਖ ਭਵਨ ਕਰੋੜਾਂ ਰੁਪਏ ਦੀ ਲਾਗਤ ਨਾਲ ਲੋਕਾਂ ਦੀ ਸਹੂਲਤ ਲਈ ਬਣਾਇਆ ਗਿਆ ਸੀਗਾ, ਪਰ ਹੁਣ ਇਹ ਰਾਏ ਸਿੱਖ ਭਵਨ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਰਾਏ ਸਿੱਖ ਭਵਨ ਦੀਆਂ ਹਨ। ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਮੌਕੇ ਇਸ ਨੂੰ ਬਣਾਇਆ ਗਿਆ ਸੀਗਾ। ਕਰੋੜਾਂ ਰੁਪਏ ਜਿਹੜੇ ਆ ਉਹ ਇਸ ਤੇ ਖਰਚ ਕੀਤੇ ਗਏ ਸਨ, ਪਰ ਨਸ਼ੇੜੀਆਂ ਨੇ ਇਸ ਦਾ ਕੁਝ ਵੀ ਜਿਹੜਾ ਉਹ ਨਹੀਂ ਛੱਡਿਆ। ਲੋਹੇ ਬਾਰੀਆਂ ਜਿਹੜੇ ਆ ਉਹ ਪੱਟ ਕੇ ਲੈ ਗਏ ਆ। ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ। ਤਾਂ ਫਿਰੋਜ਼ਪੁਰ SSP Bhupinder Singh Sidhu ਵੀ ਇੱਥੇ ਪਹੁੰਚੇ ਹੋਏ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਨਸ਼ੇੜੀ ਜਿਹੜੇ ਆ ਉਹ ਇੱਥੇ ਆ ਕੇ ਨਸ਼ਾ ਕਰਦੇ ਆ। ਸਾਹਮਣੇ ਤਸਵੀਰ ਦੇਖੋਗੇ, ਉਹ ਭੱਜ ਰਹੇ ਨਸ਼ੇੜੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੀਡੀਆ ਨੂੰ ਦੇਖ ਕੇ ਭੱਜਦੇ ਨਜ਼ਰ ਆ ਰਹੇ ਆ।
ਉਹ ਨਿਕਲ ਗਏ ਸਾਰੇ।
ਦੇਖ ਸਕਦੇ ਹੋ ਸਾਹਮਣੇ ਤਸਵੀਰ।
ਇਧਰੋਂ ਨਿਕਲ ਕੇ ਸਾਰੇ ਨਿਕਲ ਗਏ
ਤਾਂ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਕਿ ਇਹ ਰਾਏ ਸਿੱਖ ਭਵਨ ਜਿਹੜਾ ਉਹ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ। ਹੁਣ ਵੀ ਇੱਥੇ ਨੌਜਵਾਨ ਜਿਹੜੇ ਆ ਉਹ ਬੈਠੇ ਨਸ਼ਾ ਜਿਹੜਾ ਕਰ ਰਹੇ ਹੋਣਗੇ। ਅਸੀਂ ਪੁਸ਼ਟੀ ਨਹੀਂ ਕਰਦੇ ਕਿ ਵਾਕਈ ਉਹ ਨਸ਼ਾ ਕਰ ਰਹੇ ਸੀਗੇ, ਪਰ ਇੱਥੇ ਨਜ਼ਰ ਜਿਹੜੇ ਆ ਉਹ ਜ਼ਰੂਰ ਆਏ ਆ। ਤਾਂ ਇੱਧਰ ਤਸਵੀਰਾਂ ਤੁਹਾਨੂੰ ਹੋਰ ਵੀ ਦਿਖਾ ਦਿੰਨੇ ਆ। SSP Firozpur ਮੌਕੇ ਤੇ ਜਿਹੜਾ ਪਹੁੰਚੇ ਹੋਏ ਆ। ਤਾਂ ਇੱਥੇ ਪੂਰੇ ਏਰੀਏ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ, ਕਿਉਂਕਿ ਬੀਤੇ ਦਿਨੀ ਇੱਕ ਵੀਡੀਓ ਵੀ ਜਿਹੜੀ ਆ ਉਹ ਵਾਇਰਲ ਹੋਈ ਸੀਗੀ। ਤਾਂ ਤਸਵੀਰ ਤੁਸੀਂ ਦੇਖੋਗੇ, SSP Firozpur ਬਿਨਾਂ ਸਕਿਓਰਿਟੀ ਤੋਂ ਇੱਥੇ ਪਹੁੰਚੇ ਹੋਏ ਆ। ਚੈਕਿੰਗ ਕੀਤੀ ਜਾ ਰਹੀ, ਖੁਦ ਬਿਨਾਂ ਸਕਿਓਰਿਟੀ ਤੋਂ ਇੱਥੇ ਪਹੁੰਚੇ ਹੋਏ ਆ ਤੇ ਇਸ ਪੂਰੇ ਏਰੀਏ ਦੀ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਫਿਰੋਜ਼ਪੁਰ ਟੈਲੀਵਿਜ਼ਨ ਤੇ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕੋਈ ਵੀ ਸਿਕਿਉਰਿਟੀ ਵਾਲਾ ਨਾਲ ਮੌਜੂਦ ਨਹੀਂ, SSP ਖੁਦ ਇੱਥੇ ਪਹੁੰਚੇ ਹੋਏ ਆ। ਤਾਂ ਲਗਾਤਾਰ ਇੱਥੇ ਜਿਹੜਾ ਦੱਸਿਆ ਜਾ ਰਿਹਾ ਸੀਗਾ ਕਿ ਲੋਕਾਂ ਨਸ਼ੇੜੀਆਂ ਵੱਲੋਂ ਨਸ਼ੇ ਜਿਹੜੇ ਆ ਇੱਥੇ ਕੀਤੇ ਜਾ ਰਹੇ ਆ। ਨਸ਼ੇੜੀਆਂ ਦਾ ਅੱਡਾ ਜਿਹੜਾ ਬਣਿਆ ਹੋਇਆ ਸੀਗਾ। ਤੁਸੀਂ ਦੇਖ ਸਕਦੇ ਹੋ ਕਿ ਦਵਾਈ ਦੀਆਂ, ਟੀਕਿਆਂ ਦੀਆਂ ਜਿਹੜੀਆਂ ਸ਼ੀਸ਼ੀਆਂ ਉਹ ਪਈਆਂ ਨਜ਼ਰ ਆ ਰਹੀਆਂ। ਤਾਂ ਹੋਰ ਵੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਨੇ ਆ। ਸਰ, ਅੱਜ ਮੌਕੇ ਤੇ ਪਹੁੰਚੇ ਹੋ, ਕੀ ਹਾਲਾਤ ਇੱਥੇ?
ਆਹ ਜਿਹੜੀ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਥੇ ਕੋਈ ਆ ਜਿਹੜਾ ਖਾਲੀ ਸਿਕਲੂਡਡ ਜਗ੍ਹਾ ਹੈ ਤੇ ਵੀ ਇੱਥੇ ਕੋਈ ਨਾ ਕੋਈ ਜਿਹੜਾ ਨਸ਼ਾ ਕਰ ਸਕਦੇ, ਜਿਹੜੇ ਨਸ਼ਾ ਕਰਨ ਵਾਲੇ ਮਿਲ ਸਕਦੇ ਆ। ਤੇ ਇੱਥੇ ਆ ਕੇ ਮੈਂ ਇਹੀ ਸਿਵਲ ਕੱਪੜਿਆਂ 'ਚ ਹੀ ਆ ਕੇ ਦੇਖਣਾ ਚਾਹੁੰਦਾ ਸੀ ਵੀ ਤਾਂ ਕਿ ਪਤਾ ਨਾ ਲੱਗੇ ਇਹਨਾਂ ਨੂੰ। ਤੇ ਇੱਥੇ ਇਸ ਤੇ ਅਸੀਂ ਲਗਾਤਾਰ ਇਸ ਤੇ ਰੱਖਾਂਗੇ, ਇਸ ਏਰੀਏ 'ਚ ਦਬਸ਼ ਰੱਖਾਂਗੇ ਤਾਂ ਕਿ ਜੇ ਕੋਈ ਅਜਿਹਾ ਅਨਸਰ ਇੱਥੇ ਆ ਕੇ ਕੋਈ ਨਸ਼ਾ ਨੁਸ਼ਾ ਕਰਦਾ ਹੈ, ਉਹਨੂੰ ਆਪਾਂ ਫੜ ਸਕੀਏ, ਵੇਚਣ ਵਾਲਿਆਂ ਨੂੰ ਫੜ ਸਕੀਏ, ਜਿਹੜੇ ਕੋਈ ਨਸ਼ੇ ਕਰਦੇ ਉਹਨਾਂ ਨੂੰ ਆਪਾਂ ਦਾਖਲ ਕਰਾ ਸਕੀਏ।
ਸਰ, ਇਹ ਬਿਲਡਿੰਗ ਕਿਹੜੀ ਹੈਗੀ ਹੈ ਇਹ ਵਾਲੀ? ਇਹ ਰਾਇਸਿਕ ਬਿਲਡਿੰਗ ਹੈ?
ਰਾਏ ਸਿੱਖ ਭਵਨ ਹੈ, ਪੁਰਾਣੀ ਬਿਲਡਿੰਗ ਹੈ, ਦੁਸਹਿਰਾ ਗਰਾਊਂਡ ਦੇ ਨਾਲ ਹੈ।
ਇਹ ਦੁਸਹਿਰਾ ਗਰਾਊਂਡ ਦੇ ਨਾਲ, ਪੁਰਾਣਾ ਦੁਸਹਿਰਾ।
ਇਹ ਆਪਣਾ ਇਸ ਵੇਲੇ ਮਾੜੀ ਹਾਲਤ ਦੇ ਵਿੱਚ ਹੈ, ਢਹੀ ਪਈ ਹੈ ਬਿਲਡਿੰਗ, ਸਾਰੇ ਪਾਸੇ ਓਪਨ ਹੈ ਤੇ ਓਪਨ ਜਗ੍ਹਾ ਦੇ ਵਿੱਚ ਇਹ ਇਹੋ ਜਿਹੇ ਅਨਸਰ ਕੋਈ ਨਾ ਕੋਈ ਆ ਕੇ ਕੋਈ ਨਾ ਕੋਈ ਗਲਤ ਹਰਕਤ ਕਰਦੇ ਆ, ਕੋਈ ਨਸ਼ੇ ਨੁਸ਼ੇ ਦੇ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਇੱਥੇ ਸਾਡੀ ਲਗਾਤਾਰ ਨਿਗਾਹ ਰਹੂਗੀ, ਫੜਾਂਗੇ, ਬਾਕੀ ਸਾਰੇ ਪਾਸੇ ਵੀ ਨਿਗਾਹ।
ਸਰ, ਕੱਲ ਵੀ ਇੱਕ
ਸਰ, ਤਿੰਨ ਚਾਰ ਜਣੇ ਗਏ, ਭੱਜ ਗਏ ਵੀ ਗਏ ਜੀ।
ਹਾਂ, ਜਿਹੜੇ ਇੱਥੋਂ ਦੋ ਤਿੰਨ ਜਣੇ ਇੱਥੇ ਫਿਰਦੇ ਸੀਗੇ, ਉਹ ਗਏ ਭੱਜ ਕੇ। ਤੇ ਕੋਈ ਨਹੀਂ, ਇਹ ਜਿਹੜੇ ਨਸ਼ਾ ਕਰਦੇ ਆ ਆਪਾਂ ਉਹਨਾਂ ਬੰਦਿਆਂ ਨੂੰ ਵੀ ਆਪਾਂ ਮੁੱਖ ਧਾਰਾ 'ਚ ਲੈ ਕੇ ਆਉਣਾ ਹੈ ਤਾਂ ਕਿ ਉਹ ਨਸ਼ੇ ਛੱਡਣ ਤੇ ਉਹਨਾਂ ਨੂੰ ਕੋਈ ਨਾ ਕੋਈ ਆਪਾਂ ਡਾਕਟਰੀ ਸਹਾਇਤਾ ਦਈਏ। ਤੇ ਐਵੇਂ ਹੀ ਜਿਹੜੇ ਕੋਈ ਨਸ਼ੇ ਇਹਨਾਂ ਨੂੰ ਵੇਚਣ ਵਾਲੇ ਆ, ਉਹਨਾਂ ਤੇ ਵੀ ਆਪਾਂ ਐਕਸ਼ਨ ਲੈਣਾ ਵੀ ਇਹਨਾਂ ਨੂੰ ਵੇਚ ਨਾ ਸਕਣ ਤੇ ਆਪਣੀ ਨੌਜਵਾਨੀ ਪੀੜ੍ਹੀ ਨੂੰ ਖਰਾਬ ਨਾ ਕਰਨ।
ਸਰ, ਦੱਸਿਆ ਜਾ ਰਿਹਾ ਕਿ ਤੇ ਆਸ-ਪਾਸ ਕਾਫੀ ਨਸ਼ਾ ਜਿਹੜਾ ਉਹ ਵਿਕਦਾ। ਕੱਲ ਵੀ ਇੱਕ ਨੌਜਵਾਨ ਜਿਹੜਾ ਉਹ ਇੱਥੇ ਨਸ਼ੇ ਦੀ ਹਾਲਤ ਵਿੱਚ ਪਾਇਆ ਗਿਆ ਸੀ, ਜਿਸ ਦੀ ਵੀਡੀਓ ਵੀ ਵਾਇਰਲ ਹੋਈ।
ਇਹ ਦੇਖੋ, ਜਿਹੜਾ ਕਿਸੇ ਪਾਸੇ ਨਸ਼ਾ ਨਹੀਂ ਮਿਲ ਰਿਹਾ, ਜਿਵੇਂ ਸਾਡੇ ਵੱਲੋਂ ਸਖਤੀ ਕੀਤੀ ਗਈ ਹੈ, ਰੋਕਿਆ ਗਿਆ ਸਾਰੇ ਪਾਸਿਓਂ, ਇਹ ਕੋਸ਼ਿਸ਼ ਤਾਂ ਕਰਦੀ ਹੈ ਜੀ ਕਿਤੇ ਨਾ ਕਿਤੇ ਜਿਹੜਾ ਨਸ਼ੇੜੀ ਹੈ। ਇਹਨਾਂ ਨੂੰ ਸਾਡੇ ਵੱਲੋਂ ਇਹੀ ਅਪੀਲ ਹੈ ਸਾਰੇ ਇਹਨਾਂ ਦੇ ਮਾਪੇ ਨੂੰ, ਇਹਨਾਂ ਨੂੰ ਵੀ ਆਪਣਾ ਇਲਾਜ ਕਰਾਉਣ। ਜੇ ਸਾਡੇ ਕੋਲ ਆਉਣ, ਸਾਨੂੰ ਅਪਰੋਚ ਕਰਨ, ਤਾਂ ਅਸੀਂ ਇਹਨਾਂ ਨੂੰ ਇਲਾਜ ਵਾਸਤੇ ਇਹਨਾਂ ਦੀ ਮਦਦ ਕਰ ਦਾਂਗੇ, ਦਾਖਲ ਕਰਾਉਣ 'ਚ ਮਦਦ ਕਰ ਦਾਂਗੇ, ਦਵਾਈਆਂ ਲੈਣ 'ਚ ਮਦਦ ਕਰ ਦਾਂਗੇ।
ਹੁਣ ਸਰ, ਰਾਏ ਸਿੱਖ ਭਵਨ ਤੁਸੀਂ ਪਹੁੰਚੇ ਹੋ, ਕੋਈ ਗਸ਼ਤ ਵਗੈਰਾ ਹੁਣ ਇੱਥੇ ਲਗਾਈ ਜਾਵੇਗੀ? ਕਿਉਂਕਿ ਤੁਹਾਡੇ ਸਾਹਮਣੇ ਹੀ ਇੱਥੋਂ ਨਸ਼ੇੜੀ ਜਿਹੜੇ ਭੱਜ ਕੇ ਗਏ।
ਨਹੀਂ ਨਹੀਂ, ਬਿਲਕੁਲ ਗਸ਼ਤ ਤਾਂ ਲਈ ਜਾਓ। ਮੇਰੇ ਆਉਣ ਦਾ ਮਕਸਦ ਹੀ ਇੱਥੇ ਤਾਂ ਇਹੀ ਹੈ ਵੀ ਜਿਹੜਾ ਮੈਨੂੰ ਆਪਦੇ ਤੌਰ ਤੇ ਪਤਾ ਲੱਗ ਸਕੇ, ਫਸਟ ਹੈਂਡ ਇਨਫੋਰਮੇਸ਼ਨ ਮੇਰੇ ਕੋਲ ਆਵੇ। ਤੇ ਇਸ ਤੋਂ ਬਾਅਦ ਅਸੀਂ ਲਗਾਤਾਰ ਹੀ ਇੱਥੇ ਨਿਗਾਹ ਰੱਖਾਂਗੇ ਤੇ ਇਹੀ ਕੰਮ ਸਾਨੂੰ ਮਾਨਯੋਗ DGP ਸਾਹਿਬ ਵੱਲੋਂ ਦਿੱਤਾ ਗਿਆ ਵੀ ਤਾਂ ਕਿ ਇਹ ਆਈ ਜਿਹੜਾ ਆਮ ਨਸ਼ਾ ਨਾ ਕਿਸੇ ਨੂੰ ਮਿਲੇ ਤੇ ਉਹ ਬੰਦਿਆਂ ਦੀ ਆਪਾਂ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਆਪਾਂ ਨਸ਼ਾ ਛੁਡਾਊ ਕੇਂਦਰ 'ਚ, ਓਟ ਸੈਂਟਰਸ ਦੇ ਵਿੱਚ ਉੱਥੇ ਉਹਨਾਂ ਦਾ ਦਵਾਈ ਦਵਾਈਏ ਤੇ ਜਿਹੜੇ ਨਸ਼ਾ ਵੇਚਣ ਵਾਲੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕਰੀਏ।
ਸਰ, ਬਿਨਾਂ ਸਕਿਓਰਿਟੀ ਤੋਂ ਆਉਂਦਾ ਨਹੀਂ?
ਮੇਰੇ ਦੂਰ ਤੋਂ ਪੁਲਿਸ ਜਦੋਂ ਆਉਂਦੀ ਹੈ ਤੇ ਪੁਲਿਸ ਵਿਜ਼ੀਬਲ ਹੁੰਦੀ ਹੈ ਜਦੋਂ ਵਰਦੀ 'ਚ, ਤੇ ਇੱਥੇ ਤਾਂ ਮੈਂ ਪਿੱਛੇ ਉਹ ਜਿਹੜਾ ਇਕੱਲਾ ਆਇਆ ਤਾਂ ਕਰਕੇ ਮੈਨੂੰ ਫਸਟ ਹੈਂਡ ਇਹਦੀ ਇਨਫੋਰਮੇਸ਼ਨ ਮਿਲੇ, ਤਾਂ ਕਿ ਦੂਰੋਂ ਆਉਂਦਾ ਪਤਾ ਨਹੀਂ ਲੱਗਦਾ ਕੋਈ ਪੁਲਿਸ ਅਫਸਰ ਹੈ।
ਸਰ, ਇਹੋ ਜਿਹੇ ਹੋਰ ਵੀ ਅੱਡੇ ਹੈਗੇ ਜੀ, ਖੰਡਰ ਜਿਹੜੇ ਬਣੇ, ਉੱਥੇ ਵੀ ਨਸ਼ਾ ਚੱਲਦਾ ਜੀ।
ਦੇਖੋ, ਪਿੱਛੇ ਅਸੀਂ ਐਵੇਂ ਇੱਕ ਜਗ੍ਹਾ ਤੇ ਇਨਫੋਰਮੇਸ਼ਨ ਆਈ ਸੀ, ਇਮੀਡੀਏਟ ਉਸ ਤੇ ਐਕਸ਼ਨ ਲੈਂਦੇ ਹੋਏ ਅਸੀਂ ਉੱਥੋਂ ਮੁੰਡਾ ਇੱਕ ਨਸ਼ਾ ਕਰਦਾ ਹੋਇਆ ਫੜਿਆ ਸੀ ਤੇ ਉਸ ਨੂੰ 64 ਏ ਸੈਕਸ਼ਨ ਤਹਿਤ ਅਸੀਂ ਉਸ ਨੂੰ ਦਾਖਲ ਕਰਾਇਆ ਤੇ ਉਹਦਾ ਇਲਾਜ ਚੱਲ ਰਿਹਾ।
ਤਾਂ ਬਿਲਕੁਲ ਇਹ ਸੀ ਫਿਰੋਜ਼ਪੁਰ ਦੇ SSP Bhupinder Singh Sidhu, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਤਾਂ ਉਹ ਰਾਏ ਸਿੱਖ ਭਵਨ ਪਹੁੰਚੇ ਸਨ, ਬਿਨਾਂ ਸਕਿਓਰਿਟੀ ਤੋਂ ਪਹੁੰਚੇ ਸਨ ਤੇ ਚੈਕਿੰਗ ਜਿਹੜੀ ਕੀਤੀ ਗਈ ਆ ਤੇ ਨਸ਼ੇੜੀਆਂ ਤੇ ਸਖਤ ਕਾਰਵਾਈ ਕਰਨ ਦੀ ਗੱਲ ਜਿਹੜੀ ਆ ਉਹ ਆਖੀ ਗਈ ਆ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।